Sufi Ghar Baba Bulleh Shah.
ਅੱਜ ਬੁੱਲੇ ਸ਼ਾਹ ਆਪਣੇ ਗੁਰੂ ਦੀ ਖੋਜ ਵਿੱਚ ਸੂਰਜ ਦੀਆਂ ਪਹਿਲੀਆਂ ਕਿਰਨਾਂ ਨਾਲ ਮਹਿਲ ਛੱਡ ਗਿਆ। ਸੂਰਜ ਸਿਰ ਉੱਤੇ ਤਪ ਰਿਹਾ ਸੀ ਤੇ ਬੁੱਲੇ ਸ਼ਾਹ ਵੀ ਬੇਚੈਨ ਸੀ। ਇੱਕ ਸੀਨੇ ਵਿੱਚ ਤਪਸ਼ ਅਤੇ ਉਸ ਦੇ ਉੱਪਰ ਸੂਰਜ ਦਾ ਕਹਿਰ। ਬੁੱਲੇ ਸ਼ਾਹ ਭੁੱਖ ਅਤੇ ਪਿਆਸ ਨਾਲ ਪਰੇਸ਼ਾਨ ਹੋ ਗਿਆ ਤੇ ਇੱਕ ਇਮਲੀ ਦੇ ਦਰਖਤ ਹੇਠਾਂ ਬੈਠ ਗਿਆ। ਸਰੀਰ ਦੀ ਗਰਮੀ ਤਾਂ ਸ਼ਾਂਤ ਹੋ ਗਈ, ਪਰ ਮਨ ਸ਼ਾਂਤ ਨਹੀਂ ਹੋਇਆ। ਉਸ ਦੀ ਮਨ ਦੀ ਤਕਲੀਫ ਜਿਉਂ ਦੀ ਤਿਉਂ ਹੀ ਬਣੀ ਰਹੀ। ਇਹ ਬੁਝਦੀ ਵੀ ਕਿਵੇਂ, ਕਿਉਂਕਿ ਉਹ ਇਨਾਇਤ ਸ਼ਾਹ ਦੀ ਨੰਦਨ ਛਤਰੀ ਦੀ ਛਾਂ ਦੀ ਤਲਾਸ਼ ਵਿੱਚ ਸੀ। ਪਰ ਉਹ ਕਿੱਥੇ ਮਿਲਣਗੇ ਬੁੱਲੇ ਸ਼ਾਹ ਦੇ ਸਾਹਮਣੇ, ਇਹ ਸਭ ਤੋਂ ਵੱਡਾ ਸਵਾਲ ਸੀ। ਲਾਹੌਰ ਕੋਈ ਛੋਟਾ ਸ਼ਹਿਰ ਨਹੀਂ ਸੀ। ਇਹ ਕਈ ਮੀਲ ਤੱਕ ਫੈਲਿਆ ਹੋਇਆ ਸੀ। ਉੱਥੇ ਭਾਰੀ ਭੀੜ ਸੀ ਤੇ ਫਿਰ ਸ਼ਾਹ ਇਨਾਇਤ ਦਾ ਕੋਈ ਅਤਾ ਪਤਾ ਨਹੀਂ ਸੀ। ਅਜਿਹੀ ਸਥਿਤੀ ਵਿੱਚ ਕਿੱਥੇ ਜਾਣਾ ਹੈ, ਕੀ ਕਰਨਾ ਹੈ, ਉਸ ਨੂੰ ਕਿਵੇਂ ਲੱਭਣਾ ਹੈ? ਇਹ ਇਸ ਤਰ੍ਹਾਂ ਹੈ ਜਿਵੇਂ ਪਤਝੜ ਵਿੱਚ ਬਸੰਤ ਦੀ ਖੋਜ ਕਿਵੇਂ ਕਰੀਏ, ਇਸ ਅੰਨ੍ਹੀ ਸੁਰੰਗ ਦਾ ਅੰਤ ਕਿਵੇਂ ਲੱਭਿਆ ਜਾਵੇ। ਜਿੱਧਰ ਵੀ ਵੇਖੀਏ ਉੱਥੇ ਲੋਕ ਹੀ ਲੋਕ ਅਤੇ ਉਹਨਾਂ ਦੇ ਬਾਣੇ ਹੀ ਬਾਣੇ ਪਾਏ ਹੋਏ ਹਨ। ਇਹਨਾਂ ਬਾਣਿਆਂ ਦੇ ਅੰਦਰ ਸ਼ਾਹ ਨੂੰ ਕਿਵੇਂ ਲੱਭਿਆ ਜਾਵੇ? ਬੁੱਲੇ ਸ਼ਾਹ ਨੇ ਕਿਹਾ, ਹੇ ਪਰਵਰਦੀਗਾਰ, ਰਹਿਮ ਕਰ, ਮੇਰੇ ਮੌਲਾ, ਆਪਣੇ ਬੰਦੇ ਤੇ ਰਹਿਮ ਕਰ। ਦੁਨੀਆ ਤੇਰੇ ਅੱਗੇ ਐਸ਼ੋ ਆਰਾਮ ਲਈ ਬਾਹਾਂ ਫੈਲਾਉਂਦੀ ਹੈ, ਤੂੰ ਉਹਨਾਂ ਨੂੰ ਉਹ ਵੀ ਦੇ ਦਿੰਦਾ ਹੈ ਤੇ ਮੂੰਹੋਂ ਮੰਗੀਆਂ ਮੁਰਾਦਾਂ ਵੀ ਦੇ ਦਿੰਦਾ ਹੈ। ਮੇਰੀਆਂ ਅੱਖਾਂ ਸਿਰਫ ਤੈਨੂੰ ਦੇਖਣ ਲਈ ਪਿਆਸੀਆਂ ਹਨ, ਮੇਰੀ ਰੂਹ ਤੈਨੂੰ ਦੇਖਣ ਲਈ ਤਰਸ ਰਹੀ ਹੈ। ਕੀ ਮੇਰੀ ਇਹ ਦਿਲੀ ਤਮੰਨਾ ਪੂਰੀ ਨਹੀਂ ਹੋਵੇਗੀ? ਕੀ ਮੇਰੇ ਪੈਰ ਇੱਧਰ ਉੱਧਰ ਭਟਕਦੇ ਰਹਿਣਗੇ, ਹਰ ਰਾਹ ਦੀ ਧੂੜ ਚੱਟਦੇ ਰਹਿਣਗੇ? ਕੀ ਉਹਨਾਂ ਦੇ ਹੇਠਾਂ ਕਦੇ ਮੰਜ਼ਿਲ ਨਹੀਂ ਵਿਛਾਈ ਜਾਵੇਗੀ? ਮੇਰੇ ਮਾਲਿਕ, ਹੁਣ ਮੈਨੂੰ ਸੱਚੇ ਗੁਰਾਂ ਦਾ ਰਸਤਾ ਦਿਖਾ ਦੇ। ਮੈਂ ਜਾਣਦਾ ਹਾਂ ਕਿ ਜੋ ਮੈਨੂੰ ਤੇਰੇ ਨਿਰਗੁਣ ਰੂਪ ਦਾ ਗਵਾਹ ਬਣਾਵੇਗਾ, ਉਹ ਤੇਰਾ ਗੂੜ੍ਹਾ ਮਿੱਤਰ ਹੋਵੇਗਾ। ਉਸ ਦੇ ਚਰਨਾਂ ਦੀ ਧੂੜ ਚੁੰਮਣ ਲਈ ਹਜ਼ਾਰਾਂ ਰੂਹਾਂ ਮੇਰੇ ਹਿਰਦੇ ਵਿੱਚ ਤੜਫ ਰਹੀਆਂ ਹਨ। ਬੁੱਲੇ ਸ਼ਾਹ ਦੇ ਰੁਕੇ ਹੋਏ ਕਦਮ ਮੁੜ ਤੁਰਨ ਲੱਗ ਪਏ।
ਦੀਵਾਨਿਆਂ ਵਾਂਗ ਉਹ ਸਤਿਗੁਰੂ ਨੂੰ ਲੱਭਣ ਲੱਗਾ। ਖੋਜ ਦਾ ਇਹ ਸਿਲਸਿਲਾ ਇੱਕ ਦੋ ਦਿਨ ਨਹੀਂ, ਕਈ ਦਿਨਾਂ ਤੱਕ ਚੱਲਦਾ ਰਿਹਾ। ਕੜਾਕੇ ਦੀ ਗਰਮੀ ਵਿੱਚ ਬੁੱਲੇ ਸ਼ਾਹ ਇੱਧਰ ਉੱਧਰ ਸਤਿਗੁਰੂ ਨੂੰ ਲੱਭਦਾ ਰਿਹਾ। ਹਰ ਕਿਸੇ ਨੂੰ ਪੁੱਛਦਾ ਗਿਆ, ਵੀਰ ਜੀ, ਇਨਾਇਤ ਸ਼ਾਹ ਦਾ ਆਸ਼ਰਮ ਕਿੱਥੇ ਹੈ? ਕੀ ਤੁਸੀਂ ਜਾਣਦੇ ਹੋ? ਨਹੀਂ। ਕੀ ਇਨਾਇਤ ਸ਼ਾਹ ਦਾ ਨਾਮ ਸੁਣਿਆ ਹੈ? ਨਹੀਂ। ਬੁੱਲੇ ਸ਼ਾਹ ਕਈ ਦਿਨ ਪੁੱਛਦੇ ਰਹੇ, ਪਰ ਆਖਿਰਕਾਰ ਉਸਨੇ ਰਸਤਾ ਲੱਭ ਲਿਆ। ਪਿਆਸੇ ਆਦਮੀ ਨੇ ਰੂਹਾਨੀ ਖੂਹ ਲੱਭ ਲਿਆ। ਬੁੱਲੇ ਸ਼ਾਹ ਨੇ ਪੁੱਛਦਿਆਂ ਪੁੱਛਦਿਆਂ ਸ਼ਾਹ ਇਨਾਇਤ ਦੀ ਪਾਕ ਦਹਿਲੀਜ਼ ਤੇ ਪਹੁੰਚ ਗਿਆ। ਉਸ ਨੂੰ ਨਹੀਂ ਪਤਾ ਸੀ ਕਿ ਉਸ ਦੇ ਸਾਹਮਣੇ ਪਈ ਇਹ ਦਹਿਲੀਜ਼ ਨਵੀਂ ਜ਼ਿੰਦਗੀ ਦਾ ਸੱਦਾ ਸੀ। ਇਸ ਤੋਂ ਲੰਘਣ ਤੋਂ ਬਾਅਦ ਉਸ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਜਾਵੇਗੀ। ਇਨਾਇਤ ਸ਼ਾਹ ਦਾ ਆਸ਼ਰਮ ਸਾਰੀ ਉਮਰ ਉਸ ਦਾ ਨਿਵਾਸ ਸਥਾਨ ਬਣ ਜਾਵੇਗਾ। ਉਹ ਸੋਚ ਵੀ ਨਹੀਂ ਸਕਦਾ ਸੀ ਕਿ ਜਿਸ ਇਨਾਇਤ ਸ਼ਾਹ ਨੂੰ ਉਹ ਅੱਜ ਰੱਬ ਦੀ ਪ੍ਰਾਪਤੀ ਦਾ ਸਾਧਨ ਬਣਾ ਕੇ ਆਇਆ ਹੈ, ਆਉਣ ਵਾਲੇ ਸਮੇਂ ਵਿੱਚ ਉਹ ਹੀ ਸਤਿਗੁਰੂ ਉਸ ਦੀ ਮੰਜ਼ਿਲ ਬਣ ਜਾਵੇਗਾ। ਉਹ ਇਨਾਇਤ ਸ਼ਾਹ ਦੇ ਚਰਨਾਂ ਵਿੱਚ ਰਹੇਗਾ ਅਤੇ ਉਸ ਦੇ ਸਾਹਾਂ ਵਿੱਚ ਇਨਾਇਤ ਸ਼ਾਹ ਹੋਵੇਗਾ। ਉਸ ਨੂੰ ਇਨਾਇਤ ਸ਼ਾਹ ਦੇ ਰੂਪ ਵਿੱਚ ਕੇਵਲ ਗੁਰੂ ਹੀ ਨਹੀਂ ਮਿਲਣਗੇ, ਸਭ ਕੁਝ ਮਿਲ ਜਾਵੇਗਾ। ਬੰਦ ਅੱਖਾਂ ਨਿਰਾਕਾਰ ਹੋਣਗੀਆਂ, ਝਪਕਦੀਆਂ ਅੱਖਾਂ ਅਸਲੀ ਹੋਣਗੀਆਂ, ਜ਼ਿੰਦਗੀ ਦਾ ਸਹਾਰਾ ਹੋਵੇਗਾ, ਮੱਥੇ ਸ਼ੁੱਧ ਚਰਨਾਂ ਦਾ ਰਾਹ ਹੋਵੇਗਾ, ਰਗਾਂ ਵਿੱਚ ਵਗਦੇ ਲਹੂ ਦਾ ਕੋਈ ਟੀਚਾ ਨਹੀਂ ਹੋਵੇਗਾ, ਉਸ ਦਾ ਆਪਣਾ ਕੋਈ ਵਜੂਦ ਨਹੀਂ ਹੋਵੇਗਾ। ਉਹ ਸਿਰਫ ਇੱਕ ਸੇਵਕ ਹੋਵੇਗਾ। ਇਹ ਉਸਦੀ ਸੇਵਕ ਦੀ ਪਛਾਣ ਹੋਵੇਗੀ। ਬੁੱਲੇ ਸ਼ਾਹ ਦਹਿਲੀਜ਼ ਪਾਰ ਕਰਕੇ ਆਸ਼ਰਮ ਵਿੱਚ ਦਾਖਲ ਹੋਇਆ। ਆਸ਼ਰਮ ਲਗਭਗ 1200 ਗਜ ਵਿੱਚ ਫੈਲਿਆ ਹੋਇਆ ਸੀ। ਵਿਚਕਾਰ ਇੱਕ ਛਾਂਦਾਰ ਬੋਹੜ ਦਾ ਰੁੱਖ ਸੀ। ਇਸ ਦੇ ਤਣੇ ਦੇ ਦੁਆਲੇ ਕੰਕਰੀਟ ਦਾ ਥੜਾ ਬਣਿਆ ਹੋਇਆ ਸੀ। ਸੱਜੇ ਪਾਸੇ ਇੱਕ ਦੂਜੇ ਦੇ ਨਾਲ ਲੱਗਦੇ 10-11 ਝੌਂਪੜੀਆਂ ਸਨ। ਪਿਛਲੀ ਝੌਂਪੜੀ ਤੋਂ 30 ਦਾ ਕੋਣ ਬਣਾ ਕੇ ਇੱਕ ਛੱਪੜ ਸੀ, ਜੋ ਕਿ ਪਾਣੀ ਨਾਲ ਭਰਿਆ ਹੋਇਆ ਸੀ।
ਬੋਹੜ ਦੇ ਦਰਖਤ ਦੇ ਖੱਬੇ ਪਾਸੇ ਅਤੇ ਕੁਝ ਗਜ਼ਾਂ ਵਿੱਚ ਬਾਗਬਾਨੀ ਬਹੁਤ ਵਧੀਆ ਢੰਗ ਨਾਲ ਕੀਤੀ ਗਈ ਸੀ। ਤਰ੍ਹਾਂ-ਤਰ੍ਹਾਂ ਦੇ ਦਰਖਤ ਉੱਗੇ ਹੋਏ ਸਨ। ਹੇਠਾਂ ਧਰਤੀ ਤੇ ਸਬਜ਼ੀਆਂ ਅਤੇ ਜੜੀ-ਬੂਟੀਆਂ ਲਗਾਈਆਂ ਗਈਆਂ ਸਨ। ਬੁੱਲੇ ਸ਼ਾਹ ਪਹਿਲਾਂ ਝੌਂਪੜੀ ਵੱਲ ਵਧਿਆ। ਉਸ ਦਾ ਦਿਲ ਹੌਲੀ-ਹੌਲੀ ਕਦਮਾਂ ਨਾਲ ਉੱਚੀ-ਉੱਚੀ ਧੜਕ ਰਿਹਾ ਸੀ। ਉਹ ਆਪਣੇ ਦਿਲ ਦੀ ਧੜਕਣ ਨੂੰ ਸਾਫ਼ ਸੁਣ ਸਕਦਾ ਸੀ। ਉਸ ਨੂੰ ਲੱਗਿਆ ਕਿ ਅੱਜ ਉਹ ਸਤਿਗੁਰੂ ਨੂੰ ਮਿਲ ਜਾਵੇਗਾ। ਇਹ ਖਿਆਲ ਲੈ ਕੇ ਬੁੱਲੇ ਸ਼ਾਹ ਅੱਗੇ ਵਧਿਆ। ਉਸ ਨੇ ਹਰ ਝੌਂਪੜੀ ਵਿੱਚ ਖੋਜ ਕੀਤੀ, ਪਰ ਕਿਤੇ ਵੀ ਕੋਈ ਨਾ ਲੱਭਿਆ। ਉੱਥੇ ਪੂਰਾ ਸੰਨਾਟਾ ਸੀ। ਇੱਕ ਵਾਰ ਫਿਰ ਨਿਰਾਸ਼ਾ ਉਸ 'ਤੇ ਹਾਵੀ ਹੋ ਗਈ। ਉਹ ਭਾਰੀ ਮਨ ਨਾਲ ਬਾਹਰ ਵੱਲ ਮੁੜਿਆ, ਪਰ ਉਦੋਂ ਹੀ ਇੱਕ ਨੌਜਵਾਨ ਅੰਦਰ ਆਇਆ। ਬੁੱਲੇ ਸ਼ਾਹ ਨੇ ਉਸ ਨੂੰ ਤੁਰੰਤ ਪੁੱਛਿਆ, "ਹਜ਼ਰਤ ਇਨਾਇਤ ਸ਼ਾਹ ਜੀ ਕਿੱਥੇ ਮਿਲਣਗੇ?" ਨੌਜਵਾਨ ਨੇ ਬਾਗ ਵੱਲ ਇਸ਼ਾਰਾ ਕੀਤਾ। ਬੁੱਲੇ ਸ਼ਾਹ ਨੇ ਇਸ਼ਾਰਾ ਕੀਤੀ ਦਿਸ਼ਾ ਵੱਲ ਧਿਆਨ ਨਾਲ ਵੇਖਿਆ ਤਾਂ ਦਰਖਤਾਂ ਦੇ ਸਮੂਹ ਵਿੱਚ ਇੱਕ ਮਨੁੱਖੀ ਸ਼ਕਲ ਚੱਲਦੀ ਦਿਖਾਈ ਦਿੱਤੀ। ਉਹ ਬੇਸਬਰੀ ਨਾਲ ਉਸ ਵੱਲ ਵਧਿਆ। ਨੇੜੇ ਪਹੁੰਚ ਕੇ ਦੇਖਿਆ ਕਿ ਉਹ ਪਿਆਜ਼ਾਂ ਦੀ ਪਨੀਰੀ ਲਗਾ ਰਹੇ ਸਨ। ਚਿੱਟੇ ਵਾਲ, ਕਮਜ਼ੋਰ ਸਰੀਰ, ਚਿਹਰੇ ਤੇ ਝੁਰੜੀਆਂ, ਹਰ ਅੰਗ ਤੇ ਬੁਢਾਪਾ। ਬੁੱਲੇ ਸ਼ਾਹ ਉਸ ਨੂੰ ਦੇਖਦੇ ਹੀ ਉਸ ਦੇ ਅੰਦਰ ਸ਼ੰਕਾਵਾਂ ਦਾ ਤੂਫਾਨ ਖੜ੍ਹਾ ਹੋ ਗਿਆ। ਇਹ ਤੁਕਾਂ ਗੁਰੂ ਦੀ ਉਸ ਇਲਾਹੀ ਤਸਵੀਰ ਤੋਂ ਬਿਲਕੁਲ ਵੱਖਰੀਆਂ ਸਨ, ਜੋ ਉਸ ਨੇ ਆਪਣੇ ਮਨ ਵਿੱਚ ਖਿੱਚੀ ਸੀ। ਉਸ ਨੇ ਸੋਚਿਆ ਸੀ ਕਿ ਜੋ ਰੱਬ ਉਸ ਨੂੰ ਦਿਖਾਉਣ ਵਾਲਾ ਹੋਵੇਗਾ, ਉਹ ਖੁਦ ਵੀ ਨੂਰਾਨੀ ਇਨਸਾਨ ਹੋਵੇਗਾ। ਪਰ ਇਹ ਕੀ? ਅਧੇੜ ਉਮਰ, ਚਿੱਕੜ ਨਾਲ ਲਿਬੜਿਆ ਹੋਇਆ, ਪਸੀਨੇ ਦੇ ਨਾਲ ਪੂਰਾ ਸਰੀਰ ਭਿੱਜਿਆ ਹੋਇਆ। ਬੁੱਲੇ ਸ਼ਾਹ ਉਸ ਨੂੰ ਦੇਖਦਾ ਹੀ ਦੇਖਦਾ ਉਸ ਦੇ ਸਰੀਰ ਅੰਦਰ ਉਹ ਕਈ ਸਵਾਲ ਕਰਨ ਲੱਗ ਪਿਆ ਕਿ ਇਸ ਨਿਮਾਣੇ ਬੰਦੇ ਵਿੱਚ ਕਿਹੋ ਜਿਹੀ ਰੂਹਾਨੀਅਤ ਹੋਵੇਗੀ? ਕੀ ਪਿਆਜ਼ ਬੀਜਣ ਵਾਲਾ ਇਹ ਬੁੱਢਾ ਮੈਨੂੰ ਕੋਈ ਅਧਿਆਤਮਿਕ ਗਿਆਨ ਦਿਖਾਏਗਾ? ਕੀ ਇਸ ਬੁੱਢੇ ਨੂੰ ਧਰਮ ਗ੍ਰੰਥ ਦਾ ਗਿਆਨ ਹੋਵੇਗਾ?
ਵਾਹ, ਕਮਾਲ ਹੈ ਇਹ ਇਨਸਾਨੀ ਫਿਤਰਤ। ਉਸ ਦੀ ਬਾਹਰੀ ਦਿੱਖ ਦੇ ਆਧਾਰ ਤੇ ਗੁਰੂ ਦੀ ਸ਼ਕਤੀ ਦਾ ਨਿਰਣੈ ਕਰਨ ਲਈ ਆਈ ਹੈ। ਉਹ ਨਹੀਂ ਜਾਣਦਾ ਕਿ ਗੁਰੂ ਬਹੁਮਤਾ ਦਾ ਇੱਕ ਵੱਡਾ ਪੁਲ ਹੈ। ਉਹ ਕਿਸੇ ਭੇਸ ਜਾਂ ਰੂਪ ਦਾ ਗੁਲਾਮ ਨਹੀਂ ਹੈ। ਇਹ ਨਹੀਂ ਕਿ ਉਸ ਦੀ ਦਿੱਖ ਸੋਹਣੀ ਹੈ ਜਾਂ ਉਹ ਉੱਚੀ ਜਾਤ ਅਤੇ ਅਮੀਰ ਘਰਾਣੇ ਦਾ ਹੈ। ਉਸ ਦੀ ਪਛਾਣ ਉਸ ਦੀ ਜੀਵਨ ਪ੍ਰਤੀ ਸ਼ਰਧਾ ਹੈ, ਉਸ ਦੀ ਸੁੰਦਰਤਾ ਉਸ ਦੀ ਦ੍ਰਿਸ਼ਟੀ ਹੈ। ਫਿਰ ਵੀ ਮਨੁੱਖ ਉਸ ਨੂੰ ਕਿਵੇਂ ਪਛਾਣ ਸਕਦਾ ਹੈ? ਬੁੱਲੇ ਸ਼ਾਹ ਇੱਕ ਵਿਦਵਾਨ, ਗ੍ਰੰਥਾਂ ਦਾ ਵਿਦਵਾਨ, ਇੱਕ ਮਹਾਨ ਵਿਦਵਾਨ, ਰਿੱਧੀਆਂ ਸਿੱਧੀਆਂ ਦਾ ਮਾਲਕ, ਇਸ ਛੋਟੇ ਜਿਹੇ ਸੂਤਰ ਤੋਂ ਅਣਜਾਣ ਸੀ। ਇਸ ਲਈ ਉਹ ਫਟੇ ਹਾਲੀ ਦੇ ਤਾਣੇ ਬਾਣੇ ਵਿੱਚ ਛੁਪੇ ਇੱਕ ਸ਼ਹਿਨਸ਼ਾਹ ਨੂੰ ਪਛਾਣ ਨਹੀਂ ਸਕਿਆ। ਸੋ ਦੋਸਤੋ, ਅੱਗੇ ਆਪਾਂ ਦੇਖਾਂਗੇ ਬੁੱਲੇ ਸ਼ਾਹ ਅਤੇ ਇਨਾਇਤ ਸ਼ਾਹ ਦੇ ਵਿੱਚ ਹੋਈ ਗੱਲਬਾਤ।
ਸੋ ਦੋਸਤੋ, ਜੇਕਰ Sufi ghar ਚੈਨਲ ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ।